ਕਹਿੰਦੇ ਨੇ ਕਿ ਸਤਿਗੁਰ ਨੇ, ਉਹ ਈਸ਼ਵਰ ਨੇ, ਪਰਮਾਤਮਾ ਨੇ ਜਦੋਂ ਇਹ ਧਰਤੀ ਬਣਾਈ ਤੇ ਨਾਲ ਇੱਕ ਇਨਸਾਨ ਨੂੰ ਪੈਦਾ ਕੀਤਾ, ਤੇ ਇਨਸਾਨ ਤੇ ਪਰਮਾਤਮਾ ਜੀ ਉਦਾਸ ਨੇ, ਬੈਠੇ ਨੇ, ਤੇ ਸਤਿਗੁਰ ਜੀ ਕਹਿੰਦੇ, ਉਹ ਰੱਬ ਜੀ ਕਹਿੰਦੇ ਇਨਸਾਨ ਨੂੰ ਕਿ ਆਪਾਂ ਕੋਈ ਖੇਡ ਖੇਡੀਏ। ਤੇ ਇਨਸਾਨ ਪੁੱਛਦਾ ਕਿ ਸਤਿਗੁਰ ਜੀ, ਕਿਹੜੀ ਖੇਡ ਖੇਡਣੀ ਹੈ? ਤੇ ਕਹਿੰਦੇ ਚਲੋ ਆਪਾਂ, ਰੱਬ ਜੀ ਕਹਿੰਦੇ, ਪਰਮਾਤਮਾ ਜੀ ਕਹਿੰਦੇ ਕਿ ਆਪਾਂ ਲੁਕਣ ਮੀਚਾ ਖੇਡਦੇ ਹਾਂ। ਤੇ ਦੋਨੇ ਜਾਣੇ ਇਨਸਾਨ ਤੇ ਪਰਮਾਤਮਾ ਲੁਕਣ ਮੀਚਾ ਖੇਡਣ ਲੱਗ ਪਏ, ਤੇ ਜਗ੍ਹਾ ਲੁਕਣ ਨੂੰ ਕੋਈ ਨਹੀਂ ਸੀ, ਤੇ ਉਸ ਈਸ਼ਵਰ ਨੇ, ਪਰਮਾਤਮਾ ਨੇ ਲੁਕਣਾ ਸੀ ਕਿਤੇ। ਲੁਕਣ ਨੂੰ ਕੋਈ ਉਸ ਜਗ੍ਹਾ ਤੇ ਕੋਈ ਜਗ੍ਹਾ ਨਾ ਲੱਭੀ, ਤੇ ਪਰਮਾਤਮਾ ਨੇ ਸੋਚਿਆ ਕਿਉਂ ਨਾ ਮੈਂ ਇਸ ਇਨਸਾਨ ਦੇ ਅੰਦਰ ਹੀ ਲੁਕ ਜਾਵਾਂ। ਤੇ ਪਰਮਾਤਮਾ ਇਨਸਾਨ ਦੇ ਅੰਦਰ ਲੁਕ ਗਏ, ਉਹਦੇ ਹਿਰਦੇ ਦੇ ਵਿੱਚ, ਉਹਦੇ ਦਿਲ ਦੇ ਵਿੱਚ ਲੁਕ ਗਏ। ਤੇ ਇਨਸਾਨ, ਗੁਰੂ ਪਿਆਰਿਓ, ਅੱਜ ਤੱਕ ਇਨਸਾਨ ਉਸ ਪਰਮਾਤਮਾ ਦੀ ਖੋਜ ਦੇ ਵਿੱਚ ਲੱਗਾ ਹੋਇਆ, ਤੇ ਜਿੱਥੇ ਉਹ ਲੁਕਿਆ ਹੋਇਆ ਉਹਦੀ ਖੋਜ ਨਹੀਂ ਹੋ ਰਹੀ। ਜਿਸ ਅੰਦਰ ਬੈਠਾ ਉੱਥੇ ਇਨਸਾਨ ਝਾਤੀ ਨਹੀਂ ਮਾਰਦਾ ਕਿ ਤੇਰੇ ਅੰਦਰ ਹੀ ਪਰਮਾਤਮਾ ਬੈਠਾ ਵਾ। ਤੂੰ ਬਾਹਰ ਉਹਨੂੰ ਖੋਜਦਾ, ਬਾਹਰ ਉਹਨੂੰ ਲੱਭਦਾ। ਆਪਣੇ ਅੰਦਰ ਖੋਜ ਕਰ, ਆਪਣੇ ਅੰਦਰ ਕਿਤੇ ਝਾਤੀ ਮਾਰ, ਜਿੱਥੇ ਤੂੰ ਨਫ਼ਰਤ, ਹੰਕਾਰ, ਹਉਮੈ ਭਰੀ ਬੈਠਾ ਵਾਂ। ਇੰਨੀਆਂ ਤੂੰ ਭੈੜੀਆਂ ਗੱਲਾਂ, ਇੰਨੇ ਭੈੜੇ ਵਿਚਾਰ, ਇੰਨੇ ਭੈੜੇ ਫੁਰਨੇ ਅੰਦਰ ਤੂੰ ਲੁਕੋਈ ਬੈਠਾ, ਤੇ ਕਿਤੇ ਪਰਮਾਤਮਾ ਦੀ ਖੋਜ ਕੀਤੀ ਹੁੰਦੀ ਤੇ ਤੇਰਾ ਜੀਵਨ ਜਿਹੜਾ ਇਹ ਧੰਨ ਹੋ ਜਾਂਦਾ, ਤੈਨੂੰ ਜ਼ਿੰਦਗੀ 'ਚ ਆਨੰਦ ਹੁੰਦਾ, ਤੇਰੀ ਜ਼ਿੰਦਗੀ 'ਚ ਖੇੜਾ ਹੁੰਦਾ, ਤੇਰੀ ਜ਼ਿੰਦਗੀ 'ਚ ਰਸ ਹੁੰਦਾ। ਤੇ ਜਿਸ ਮੈਂ ਸਮਝਦਾ ਕਿ ਜਿਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਖੇੜਾ ਹੀ ਹੈ ਨਹੀਂ, ਆਨੰਦ ਹੀ ਹੈ ਨਹੀਂ ਗਾ, ਉਹ ਜੀਵਨ ਕਾਹਦਾ? ਮੈਂ ਸੁਣਿਆ ਸੀ ਕਿ ਇੱਕ ਮਾਚਸ ਤੀਲੀ, ਡੱਬੀ, ਡੱਬੀ ਦੀ ਤੀਲੀ, ਉਹ ਬਹੁਤ ਸਾਰੀਆਂ ਲੱਕੜਾਂ ਨੂੰ ਸਾੜ ਦਿੰਦੀ ਆ। ਉਹ ਭਲਿਓ ਮਾਨਸੋ, ਇਹ ਸੋਚੋ ਵੀ ਜਿਹੜੀ ਇੱਕ ਛੋਟੀ ਜਿਹੀ ਤੀਲੀ ਐਡੀਆਂ ਵੱਡੀਆਂ ਲੱਕੜਾਂ ਨੂੰ ਸਾੜਨ ਜਾਂਦੀ ਆ, ਉਹ ਪਹਿਲਾਂ ਆਪਣਾ ਬੂਥਾ ਆਪਣਾ ਆਪ ਸੜਾਉਂਦੀ ਆ, ਆਪਣਾ ਆਪ ਸਾੜਦੀ ਆ, ਫਿਰ ਉਹ ਕਿਸੇ ਨੂੰ ਸਾੜਨ ਜਾਂਦੀ ਆ। ਤੇ ਪਹਿਲਾਂ ਇਨਸਾਨ ਜਦੋਂ ਕਿਸੇ ਲਈ ਮਾੜਾ ਸੋਚਦਾ, ਪਹਿਲਾਂ ਆਪਣਾ ਆਪ ਅੰਦਰਲਾ ਲੂੰਹਦਾ ਵਾ, ਸਾੜਦਾ ਵਾ, ਭੈੜੇ ਵਿਚਾਰ ਪੈਦਾ ਕਰਦਾ ਆਪਣੇ ਅੰਦਰ, ਤੇ ਫਿਰ ਉਹ ਕਿਸੇ ਨੂੰ ਲੂਹਣ ਜਾਂਦਾ। ਤੇ ਜੇ ਆਪਣਾ ਅੰਦਰ ਆਪਾਂ ਨਾ ਲੂਹੀਏ, ਭੈੜੇ ਵਿਚਾਰ, ਭੈੜੇ ਫੁਰਨੇ ਨਾ ਪੈਦਾ ਕਰੀਏ ਆਪਣੇ ਅੰਦਰ, ਤੇ ਫਿਰ ਆਪਾਂ ਕਿਸੇ ਨੂੰ ਵੀ ਨਹੀਂ ਲੂਹ ਸਕਦੇ। ਹਰ ਬੰਨੇ ਸ਼ਾਂਤੀ, ਅਸ਼ਾਂਤੀ ਕਿਤੇ ਨਾ ਹੋਵੇ, ਸ਼ਾਂਤੀ ਹੋਵੇ, ਪਿਆਰ ਹੋਵੇ, ਮੁਹੱਬਤ ਦਾ ਪੈਗਾਮ ਹੋਵੇ। ਧੰਨਵਾਦ।